Hello friends, welcome to new vlog. ਅੱਜ ਦੀ ਇੱਕ ਹੋਰ ਵੀਡੀਓ ਸਵਾਗਤ ਹੈ। ਕਿਵੇਂ ਸਭ ਵਧੀਆ? ਤੇ Happy new year, ਤੁਹਾਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਵਧਾਈਆਂ। ਤੇ ਆਪਣਾ ਇਹ ਵਲੌਗ 2024 ਚ ਬਣ ਰਿਹਾ ਤੇ ਨਵੇਂ ਸਾਲ ਦਾ ਦਿਨ ਤੇ ਆਪਾਂ ਹੋ ਗਏ ਤਿਆਰ ਸਵੇਰੇ ਸਵੇਰੇ। ਟਾਈਮ ਹੋਇਆ 8:30 ਦਾ, 9 ਵਜੇ ਨਾਲ ਹੋਣਗੇ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰੇ ਮੱਥਾ ਟੇਕਣ। ਚਲੋ ਫਿਰ ਚੱਲੀਏ। ਲਓ ਜੀ, ਅਸੀਂ ਅਮਲੋਹ ਪਹੁੰਚ ਗਏ, ਗੱਡੀ 'ਚ ਆਏ ਆ ਜੀ। ਤੇ ਹੁਣ ਆਪਾਂ ਚੱਲਾਂਗੇ ਇੱਥੋਂ ਹੀ ਦੁੱਧ ਪਾ ਕੇ ਬਾਕੀ ਘਰਾਂ 'ਚ, ਤੇ ਫਿਰ ਚੱਲਾਂਗੇ ਗੁਰਦੁਆਰੇ ਮੱਥਾ ਟੇਕਣ। ਚਲੋ ਫਿਰ। ਲਓ ਜੀ ਫਰੈਂਡਸ, ਆਪਾਂ ਪਹੁੰਚ ਗਏ ਗੁਰਦੁਆਰੇ ਹੀ। ਲਓ ਜੀ, ਗੁਰਦੁਆਰਾ ਰੋਤੀ ਸਾਹਿਬ ਚਹਿਲ। ਲਓ ਜੀ, ਫਿਰ ਉਤਰ ਦਈਏ। ਚਲੋ ਫਿਰ ਡੈਡੀ, ਜਰਾਬਾਂ ਇਹਦੇ ਵਿੱਚ ਹੀ ਤਾਰ ਜੋ ਜੀ। ਫਿਰ ਚੱਲੀਏ ਅੰਦਰ ਮੱਥਾ ਟੇਕਣ। ਗੱਡੀ ਆਪਾਂ ਪਾਰਕ। ਚਲੋ ਜੀ। ਲੋ ਜੀ ਫਰੈਂਡਸ, ਟੇਕ ਆਏ ਮੱਥਾ ਗੁਰਦੁਆਰੇ, ਹੁਣ ਚੱਲਦੇ ਆਂ ਜੀ ਘਰ ਨੂੰ ਜੀ। ਚਲੋ ਜੀ, ਮਿਲਦੇ ਆਂ ਰਾਹ ਚ ਹੁਣ।
ਇਹ ਕੀ ਚੱਕਰ?
ਗੱਡੀ
ਚਾਰਜ ਵਾਲਾ ਮਾੜਾ ਕਲਿੱਕ ਨਹੀਂ ਕੀਤਾ ਜੀ।
ਖਿੱਚਣਾ ਨਾ। ਚਲੋ ਜੀ, ਚੱਲੀਏ। ਚਲੋ ਫਰੈਂਡਸ, ਹੁਣ ਆ ਗਏ ਆਪਾਂ ਘਰੇ ਹੀ। ਤੇ ਹੁਣ ਧੁੰਦ ਦਾ ਤਾਂ ਮੌਸਮ ਇਹੋ ਜਿਹਾ ਹੀ, ਦੇਖੋ ਜੀ, ਹਾਲ ਤਾਂ ਇਹੋ ਜਿਹਾ ਹੀ ਆ। ਲੋ ਜੀ, ਹੁਣ ਜਾ ਰਹੇ ਅਮਲੋਹ ਗੁਰਦੁਆਰੇ ਮੱਥਾ ਟੇਕ ਕੇ। ਪਹਿਲਾਂ ਗੱਡੀ 'ਚ ਗਏ ਸੀ, ਹੁਣ ਜਾ ਰਹੇ ਮੋਟਰਸਾਈਕਲ ਤੇ ਅਮਲੋਹ। ਹੁਣ ਆ ਗਏ ਘਰੇ, ਬੁੱਢੀ ਪੱਠੇ।